ਅੱਜ ਅਸੀਂ ਕਰਨ ਜਾ ਰਹੇ ਹਾਂ ਪਾਠ ਨੌਵਾਂ ਸੁੰਢ ਤੇ ਹਲਦੀ। ਕੁਝ ਹੋਰ ਯਾਦ ਰੱਖਣ ਯੋਗ ਗੱਲਾਂ। ਖਾਦ ਪਦਾਰਥਾਂ ਵਿੱਚ ਸੁੰਢ ਗਰਮ ਅਤੇ ਹਲਦੀ ਠੰਡੀ ਹੁੰਦੀ ਹੈ। ਸਾਨੂੰ ਮਾਤਾ-ਪਿਤਾ ਅਤੇ ਵੱਡਿਆਂ ਦਾ ਕਹਿਣਾ ਮੰਨਣਾ ਚਾਹੀਦਾ ਹੈ। ਸਾਨੂੰ ਦੂਜਿਆਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਆਗਿਆਕਾਰੀ ਬੱਚਿਆਂ ਨੂੰ ਹਮੇਸ਼ਾ ਪਿਆਰ ਅਤੇ ਸਤਿਕਾਰ ਮਿਲਦਾ ਹੈ। ਸਾਨੂੰ ਸਾਰਿਆਂ ਨੂੰ ਚੰਗੇ ਬਣਨ ਦਾ ਪ੍ਰਣ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਪਾਠ ਅਭਿਆਸ। ਪਹਿਲਾ ਹਨ ਜ਼ੁਬਾਨੀ ਅਭਿਆਸ 'ਚ ਜ਼ੁਬਾਨੀ ਪ੍ਰਸ਼ਨਾਂ ਦੇ ਉੱਤਰ। ਪਹਿਲਾ, ਕਹਾਣੀ ਵਿੱਚ ਸੁੰਢ ਤੇ ਹਲਦੀ ਦੀ ਮਾਂ ਕੌਣ ਹੈ? ਕਾਲੀ ਮਿਰਚ। ਦੂਸਰਾ ਪ੍ਰਸ਼ਨ, ਇੱਕ ਇੱਕ ਤੇ ਦੋ ਗਿਆਰਾਂ ਦਾ ਕੀ ਮਤਲਬ ਹੈ? ਇਸ ਦਾ ਮਤਲਬ ਹੈ ਸਾਥ ਹੋਣ ਤੇ ਕੰਮ ਕਰਨ ਦੀ ਹਿੰਮਤ ਵੱਧ ਜਾਂਦੀ ਹੈ। ਤੀਸਰਾ ਪ੍ਰਸ਼ਨ, ਭਣੇਵੀਂ ਕੌਣ ਹੁੰਦੀ ਹੈ? ਭਾਂਜੀ ਨੂੰ ਕਹਿੰਦੇ ਹਨ। ਭੈਣ ਦੀ ਭੈਣ ਦੀ ਜਿਹੜੀ ਲੜਕੀ ਹੈ, ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਭਣੇਵੀਂ ਜਾਂ ਭਾਂਜੀ। ਸਾਨੂੰ ਸਿੱਪੀਆਂ ਦੇ ਘੋਗੇ ਸਾਨੂੰ ਸਿੱਪੀਆਂ ਤੇ ਘੋਗੇ ਕਿੱਥੋਂ ਪ੍ਰਾਪਤ ਹੁੰਦੇ ਹਨ? ਦਰਿਆਵਾਂ ਵਿੱਚੋਂ। ਹੁਣ ਹਨ ਆੜਾ ਭਾਗ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਪਹਿਲਾ ਪ੍ਰਸ਼ਨ, ਹਲਦੀ ਨੇ ਮਾਂ ਨੂੰ ਕੀ ਕਿਹਾ? ਉੱਤਰ, ਹਲਦੀ ਨੇ ਮਾਂ ਨੂੰ ਕਿਹਾ ਕਿ ਉਸਨੇ ਨਾਨਕੇ ਘਰ ਜਾਣਾ ਹੈ। ਦੂਸਰਾ ਪ੍ਰਸ਼ਨ, ਮਾਂ ਨੇ ਸੁੰਢ ਨੂੰ ਕੀ ਕਿਹਾ ਤੇ ਸੁੰਢ ਨੇ ਮਾਂ ਨੂੰ ਕੀ ਕਿਹਾ? ਉੱਤਰ, ਮਾਂ ਨੇ ਸੁੰਢ ਨੂੰ ਕਿਹਾ ਕਿ ਉਹ ਹਲਦੀ ਦੇ ਨਾਲ ਨਾਨਕੇ ਚਲੀ ਜਾਵੇ ਕਿਉਂਕਿ ਰਾਹ ਬਹੁਤ ਲੰਬਾ ਹੈ, ਪਰ ਸੁੰਢ ਨੇ ਆਕੜ ਵਿੱਚ ਕਿਹਾ ਕਿ ਉਸ ਦਾ ਜਦੋਂ ਜੀਅ ਕਰੇਗਾ ਉਹ ਉਦੋਂ ਹੀ ਜਾਵੇਗੀ। ਤੀਸਰਾ ਪ੍ਰਸ਼ਨ, ਦਰਿਆ ਉੱਤੇ ਪੁਲ ਕਿਵੇਂ ਬਣ ਗਿਆ? ਹਲਦੀ ਦੁਆਰਾ ਦੂਸਰੇ ਮੁਸਾਫਰਾਂ ਦੀ ਮਦਦ ਨਾਲ ਪੱਥਰ ਜੋੜ ਕੇ ਦਰਿਆ ਉੱਪਰ ਪੁਲ ਬਣ ਗਿਆ। ਪ੍ਰਸ਼ਨ ਚਾਰ, ਹਲਦੀ ਨੂੰ ਸਾਰੇ ਪਿਆਰ ਕਿਉਂ ਕਰਦੇ ਸਨ? ਉੱਤਰ, ਹਲਦੀ ਸਭ ਦਾ ਕਹਿਣਾ ਮੰਨਦੀ, ਹਰ ਇੱਕ ਦੇ ਕੰਮ ਆਉਂਦੀ, ਸਾਰਿਆਂ ਨਾਲ ਕੰਮ ਵਿੱਚ ਹੱਥ ਵਟਾਉਂਦੀ ਤੇ ਸਭ ਨਾਲ ਪਿਆਰ ਨਾਲ ਬੋਲਦੀ ਸੀ। ਅਗਲਾ ਪ੍ਰਸ਼ਨ, ਹਲਦੀ ਅਤੇ ਸੁੰਢ ਦੇ ਸੁਭਾਅ ਵਿੱਚ ਕੀ ਫਰਕ ਸੀ? ਹਲਦੀ ਹਰੇਕ ਦਾ ਕਹਿਣਾ ਮੰਨਦੀ ਤੇ ਕੰਮ ਵਿੱਚ ਹੱਥ ਵਟਾਉਂਦੀ ਸੀ, ਜਦ ਕਿ ਸੁੰਢ ਕੌੜੇ ਸੁਭਾਅ ਦੀ ਅਤੇ ਆਕੜ ਵਿੱਚ ਰਹਿੰਦੀ ਸੀ। ਪ੍ਰਸ਼ਨ ਛੇ, ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਉੱਤਰ, ਕਿ ਸਾਨੂੰ ਵੱਡਿਆਂ ਦਾ ਕਹਿਣਾ ਮੰਨਣਾ ਤੇ ਦੂਜਿਆਂ ਦੀ ਸਹਾਇਤਾ ਕਰਨੀ ਚਾਹੀਦੀ ਹੈ।
ਭਾਗ ਈੜੀ, ਹੇਠ ਲਿਖੇ ਸ਼ਬਦ ਜੋੜੀਆਂ ਨੂੰ ਦੱਸੇ ਅਨੁਸਾਰ ਉਹਨਾਂ ਦੇ ਵਿਰੋਧੀ ਅਰਥਾਂ ਨਾਲ ਮਿਲਾਓ। ਵਿਰੋਧੀ ਅਰਥ ਕਿਹਨੂੰ ਕਹਿੰਦੇ ਹਨ? ਉਲਟ। ਜਿਸ ਤਰ੍ਹਾਂ ਨਿੱਕੀਆਂ ਨਿੱਕੀਆਂ, ਵੱਡੀਆਂ ਵੱਡੀਆਂ, ਇਹ ਹਿੱਸਾ ਹੋ ਗਿਆ ਵਿਰੋਧੀ ਸ਼ਬਦ। ਇਸ ਤੋਂ ਬਾਅਦ ਹੈ ਕਦੇ ਕਦੇ, ਹਮੇਸ਼ਾ ਹਮੇਸ਼ਾ, ਇਹ ਇਸ ਦਾ ਵਿਰੋਧੀ ਸ਼ਬਦ ਹੋ ਗਿਆ। ਕਾਹਲੇ ਕਾਹਲੇ, ਹੌਲੀ ਹੌਲੀ, ਪਰੇ ਪਰੇ, ਨੇੜੇ ਨੇੜੇ, ਅੰਦਰੋਂ ਅੰਦਰ, ਬਾਹਰੋਂ ਬਾਹਰ, ਇਹ ਸਨ ਵਿਰੋਧੀ ਸ਼ਬਦ। ਭਾਗ ਸੱਸਾ, ਹੇਠ ਲਿਖੇ ਵਾਕਾਂ ਵਿੱਚੋਂ ਪੜਨਾਂਵ ਸ਼ਬਦ ਦੇ ਉੱਤੇ ਗੋਲਾ ਲਗਾਓ। ਇਹਨਾਂ ਸ਼ਬਦਾਂ ਵਿੱਚੋਂ ਜਿਹੜੇ ਪੜਨਾਂਵ ਸ਼ਬਦ ਨੇ, ਉਹਨਾਂ ਤੇ ਅਸੀਂ ਗੋਲਾ ਲਗਾਉਣਾ ਹੈ। ਪੜਨਾਂਵ ਸ਼ਬਦ ਕਿਹੜੇ ਹੁੰਦੇ ਹਨ? ਜੋ ਨਾਮ ਦੀ ਜਗ੍ਹਾ ਤੇ ਵਰਤੇ ਜਾਂਦੇ ਹਨ। ਪਹਿਲਾ ਸੈਂਟੈਂਸ, ਤੂੰ ਉਸ ਦੇ ਨਾਲ ਚਲੀ ਜਾਵੀਂ। ਤੂੰ ਜਿਹੜਾ ਸ਼ਬਦ ਹੈ, ਇਹ ਕੀ ਹੈ? ਪੜਨਾਂਵ। ਉਸ, ਇਹ ਵੀ ਪੜਨਾਂਵ ਹੈ। ਦੂਸਰਾ ਵਾਕ, ਇਹ ਕਹਿੰਦੀ ਹੋਈ ਉਹ ਚਾਅ ਨਾਲ ਗੁਣਗੁਣਾਉਣ ਲੱਗੀ। ਇਹੀ ਸ਼ਬਦ ਜਿਹੜਾ ਹੈ ਪੜਨਾਂਵ ਹੈ, ਉਹ ਵੀ ਪੜਨਾਂਵ ਹੈ। ਮੈਂ ਹਾਂ ਤੇਰੀ ਧੀ ਸਿਆਣੀ। ਮੈਂ ਪੜਨਾਂਵ ਤੇ ਤੇਰੀ ਵੀ ਇੱਥੇ ਪੜਨਾਂਵ ਸ਼ਬਦ ਹੈ। ਹਾਹਾ ਭਾਗ, ਪਾਠ ਵਿੱਚ ਆਏ ਰਿਸ਼ਤੇਦਾਰਾਂ ਦੀ ਸੂਚੀ ਬਣਾਓ। ਸਮਝ ਆਧਾਰਿਤ ਸਿਰਜਣਾਤਮਕ ਪਰਖ। ਦਾਦਕੇ, ਨਾਨਕੇ। ਦਾਦਕੇ ਪਰਿਵਾਰ ਵਿੱਚ ਕਿਹੜੇ ਕਿਹੜੇ ਰਿਸ਼ਤੇ ਹੁੰਦੇ ਹਨ, ਨਾਨਕੇ ਪਰਿਵਾਰ 'ਚ ਕਿਹੜੇ ਕਿਹੜੇ ਰਿਸ਼ਤੇ, ਉਹ ਲਿਖਣੇ ਹਨ। ਦਾਦਕਿਆਂ ਵਿੱਚ ਦਾਦਾ, ਦਾਦੀ, ਤਾਇਆ, ਤਾਈ, ਚਾਚਾ, ਚਾਚੀ, ਭੂਆ। ਨਾਨਕੇ ਪਰਿਵਾਰ ਵਿੱਚ ਨਾਨਾ, ਨਾਨੀ, ਮਾਮਾ, ਮਾਮੀ, ਮਾਸੀ, ਮਾਸੜ। ਇਹ ਕਿਹੜਾ ਪਰਿਵਾਰ ਹੋਇਆ? ਨਾਨਕਾ ਪਰਿਵਾਰ। ਭਾਗ ਕ, ਹੇਠਾਂ ਲਿਖੇ ਸ਼ਬਦਾਂ ਦਾ ਕਿੱਤਿਆਂ ਨਾਲ ਮਿਲਾਨ ਕਰੋ। ਜੁਲਾਹਾ, ਕੱਪੜੇ ਬੁਣਨ ਵਾਲਾ। ਅਧਿਆਪਕ ਕੌਣ ਹੁੰਦਾ ਹੈ? ਪੜ੍ਹਾਉਣ ਵਾਲਾ। ਇਸ ਤੋਂ ਬਾਅਦ ਡਾਕਟਰ ਜਾਂ ਵੈਦ, ਮਰੀਜ਼ਾਂ ਦਾ ਇਲਾਜ ਕਰਨ ਵਾਲਾ। ਇਸ ਨਾਲ ਮਿਲਾਵਾਂਗੇ। ਮੋਚੀ, ਚਮੜੇ ਦਾ ਕੰਮ ਕਰਨ ਵਾਲਾ। ਘੁਮਿਆਰ, ਮਿੱਟੀ ਦੇ ਭਾਂਡੇ ਬਣਾਉਣ ਵਾਲਾ। ਕਿਸਾਨ, ਖੇਤੀ ਕਰਨ ਵਾਲਾ। ਲੁਹਾਰ, ਲੋਹੇ ਦੇ ਸੰਦ ਬਣਾਉਣ ਵਾਲਾ। ਤਰਖਾਣ, ਲੱਕੜ ਦਾ ਕੰਮ ਕਰਨ ਵਾਲਾ। ਧੋਬੀ, ਕੱਪੜੇ ਧੋਣ ਵਾਲਾ।
ਇਹ ਕਿੱਤੇ ਸਨ ਜਿਨ੍ਹਾਂ ਦਾ ਆਪਾਂ ਨੇ ਮਿਲਾਨ ਕੀਤਾ ਹੈ। ਭਾਗ ਖ ਹੇਠ ਕੋਈ ਭਾਗ ਖ, ਕੋਈ ਦਸ ਚੰਗੀਆਂ ਆਦਤਾਂ ਲਿਖੋ। ਪਹਿਲੀ ਆਦਤ, ਸਾਨੂੰ ਸਦਾ ਸੱਚ ਬੋਲਣਾ ਚਾਹੀਦਾ ਹੈ। ਸਾਨੂੰ ਵੱਡਿਆਂ ਦਾ ਕਹਿਣਾ ਮੰਨਣਾ ਚਾਹੀਦਾ ਹੈ। ਸਾਨੂੰ ਦੂਜਿਆਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਹਮੇਸ਼ਾ ਸਾਫ਼ ਸੁਥਰਾ ਰਹਿਣਾ ਚਾਹੀਦਾ ਹੈ। ਹਮੇਸ਼ਾ ਨਿਮਰਤਾ ਨਾਲ ਮਿੱਠਾ ਬੋਲਣਾ ਚਾਹੀਦਾ ਹੈ। ਕਿਸੇ ਦੀ ਨਿੰਦਾ ਨਹੀਂ ਕਰਨੀ ਚਾਹੀਦੀ। ਹਰ ਕੰਮ ਸਮੇਂ ਉੱਤੇ ਕਰਨਾ ਚਾਹੀਦਾ ਹੈ। ਸਾਨੂੰ ਆਪਣੇ ਆਲੇ ਦੁਆਲੇ ਦੀ ਸਫਾਈ ਰੱਖਣੀ ਚਾਹੀਦੀ ਹੈ। ਸਾਨੂੰ ਦਿਲ ਲਗਾ ਕੇ ਪੜ੍ਹਨਾ ਚਾਹੀਦਾ ਹੈ। ਹਰ ਰੋਜ਼ ਸਮੇਂ ਉੱਤੇ ਸਕੂਲ ਜਾਣਾ ਚਾਹੀਦਾ ਹੈ। ਇਹ ਸਨ ਦਸ ਚੰਗੀਆਂ ਆਦਤਾਂ।